ਇੱਕ ਓੰਕਾਰ ਸ੍ਰੀ ਗੋਬਿੰਦ ਅਬਿਨਾਸ਼ੀ, ਧੰਨ ਗੁਰੂ ਨਾਨਕ ਆਦਿ ਉਦਾਸੀ। ਹਾਂਜੀ ਮਿੱਤਰੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ, ਰਾਮ ਰਾਮ। ਮੈਂ ਵੈਦ ਊਧਮ ਸਿੰਘ Udaseen Ayurveda. ਅੱਜ ਨਾ ਮੈਂ ਬਹੁਤ ਹੀ ਮਹੱਤਵਪੂਰਨ ਵਿਸ਼ੇ 'ਤੇ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ ਅਤੇ ਅਜੋਕੇ ਸਮੇਂ ਦੇ ਵਿੱਚ ਜੇ ਆਪਾਂ ਕਹੀਏ ਤਾਂ ਇਹਦੀ ਸਭ ਤੋਂ ਜ਼ਿਆਦਾ ਲੋੜ ਆਪਾਂ ਕਹਿ ਸਕਦੇ ਹਾਂ। ਅਤੇ ਅੱਜ ਦੀ ਕੁਛ ਵੀਡੀਓ ਲੰਬੀ ਵੀ ਹੋਊਗੀ ਕਿਉਂਕਿ ਮੈਂ ਇਹਦੇ ਕਈ ਪਹਿਲੂਆਂ 'ਤੇ ਗੱਲ ਕਰਨੀ ਚਾਹੁੰਦਾ ਗਾ। ਅਤੇ ਮੁੱਦਾ ਅੱਜ ਦਾ ਵਿਸ਼ਾ ਜਿਹੜਾ ਉਹ ਹੈਗਾ ਸਭ ਤੋਂ ਜ਼ਿਆਦਾ ਟੈਂਸ਼ਨ, ਸਟ੍ਰੈਸ, ਡਿਪਰੈੱਸ਼ਨ। ਇਹਦੇ ਵਿੱਚ ਕਈ ਦਵਾਈਆਂ ਵੈਸੇ ਆਯੁਰਵੇਦ ਦੇ ਵਿੱਚ ਲਾਭਕਾਰੀ ਹੈਗੀਆਂ ਨੇ, ਜਿਵੇਂ ਸ਼ੰਖ ਪੁਸ਼ਪੀ, ਬ੍ਰਾਹਮੀ, ਬੱਚ, ਤਗਰ, ਲੇਕਿਨ ਉਹ ਕੰਮ ਵੀ ਤਾਂ ਕਰਦੀਆਂ ਨੇ। ਅਤੇ ਇੱਕ ਅਸ਼ਵਗੰਧਾ, ਜੇ ਬੂਟੀਆਂ ਤਾਜ਼ੀਆਂ ਹੋਣ, ਛਾਵੇਂ ਸੁਕਾਈਆਂ ਹੋਣ ਤਾਂ ਜ਼ਿਆਦਾ ਵਧੀਆ ਉਹਨਾਂ ਦਾ ਰਿਜ਼ਲਟ ਮਿਲਦਾ ਗਾ। ਦੂਸਰੀ ਗੱਲ ਇਹ ਹੈ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਲੋੜ ਪੈਂਦੀ ਹੈ ਕਾਉਂਸਲਿੰਗ ਦੀ। ਆਦਮੀ ਨੂੰ ਜਾਂ ਔਰਤ ਨੂੰ ਜਿਹਨੂੰ ਵੀ ਡਿਪਰੈੱਸ਼ਨ ਹੈਗੀ ਹੈ, ਉਹਨੂੰ ਸਾਥ ਚਾਹੀਦਾ ਲੋਕਾਂ ਦਾ, ਤਾਂ ਜੋ ਉਹਦੇ ਨਾਲ ਗੱਲਾਂ ਬਾਤਾਂ ਹੋਣ, ਉੱਧਰੋਂ ਉਹਨਾਂ ਦਾ ਧਿਆਨ ਪਰਿਵਰਤਨ ਹੋ ਸਕੇ। ਉਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੁਹਾਡੇ ਸਾਥ ਦੀ, ਘਰ ਪਰਿਵਾਰ ਵਾਲਿਆਂ ਦੇ ਸਾਥ ਦੀ ਅਤੇ ਦੋਸਤ ਮਿੱਤਰਾਂ ਦੇ ਸਾਥ ਦੀ ਬਹੁਤ ਜ਼ਿਆਦਾ ਇਹਦੇ ਵਿੱਚ ਜ਼ਰੂਰਤ ਹੁੰਦੀ ਹੈ। ਅਤੇ ਦੂਸਰੀ ਗੱਲ ਇਹ ਹੈ ਕਿ ਆਪਾਂ ਇਹਦੇ ਨਾਲ ਨਾਲ ਕਾਉਂਸਲਿੰਗ ਦੇ ਨਾਲ ਨਾਲ ਮੈਡੀਸਨ ਦੀ ਵੀ ਬਹੁਤ ਲੋੜ ਪੈ ਜਾਂਦੀ ਹੈ, ਕਿਉਂਕਿ ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ ਕਿ ਬੰਦਾ ਨਹੀਂ ਕੁਛ ਗੱਲਾਂ ਕਿਸੇ ਨਾਲ ਵੀ ਸ਼ੇਅਰ ਕਰ ਪਾਉਂਦਾ ਹੈਗਾ। ਇਸੇ ਵਿਸ਼ੇ 'ਤੇ ਮੈਂ ਕਾਫੀ ਟਾਈਮ ਤੋਂ ਸਰਚ ਕਰ ਰਿਹਾ ਸੀ ਕਿ ਆਯੁਰਵੇਦ ਦੀ ਕੋਈ ਇਹੋ ਜਿਹੀ ਦਵਾਈ ਜਿਹੜੀ ਇਹ ਚੀਜ਼ 'ਤੇ ਬਹੁਤ ਵਧੀਆ ਕੰਮ ਕਰਦੀ ਹੋਵੇ।
ਅਤੇ ਇਹਦੇ ਕਈ ਪਹਿਲੂ ਵੀ ਨੇ ਇਹ ਦਵਾਈ ਦੇ, ਕਿਉਂਕਿ ਇੱਕ ਨਿਰਾ ਪੂਰਾ ਇੱਕ ਤਾਂ ਹੁਣ ਆਪਣਾ ਆਯੁਰਵੇਦ ਆ ਗਿਆ, ਉਹਦੇ ਹਿਸਾਬ ਦੇ ਨਾਲ ਆਪਾਂ ਇਹਨੂੰ ਸਿਲੈਕਟ ਕਰਦੇ ਹਾਂ ਵੀ ਇਹ ਦਵਾਈ ਇਸ ਕੰਮ ਵਾਸਤੇ ਹੈ। ਕੁਛ ਸਾਇੰਟੀਫਿਕ ਕਾਰਨ ਨੇ ਕਿ ਮਾਡਰਨ ਸਾਇੰਸ ਇਹਦੇ ਬਾਰੇ ਕੀ ਮੰਨਦੀ ਹੈ। ਇਹਦੇ ਵਿੱਚ ਸਭ ਤੋਂ ਮੇਨ ਦਵਾਈ ਜਿਹੜੀ ਮੈਂ ਹੁਣ ਤੱਕ ਗ੍ਰੰਥਾਂ ਦੇ ਵਿੱਚ ਪੜ੍ਹੀ ਹੈ, ਉਹ ਹੈ ਇਹ ਲਾਜਵਰਦ। ਇਹ ਇੱਕ ਪੱਥਰ ਹੁੰਦਾ ਜਿਹੜਾ ਖਾਸ ਤੌਰ 'ਤੇ ਦਿਮਾਗ ਵਾਸਤੇ ਹੀ ਕੰਮ ਕਰਦਾ ਗਾ। ਲਾਜਵਰਦ ਪੱਥਰ ਹੈ ਅਤੇ ਇਹਨੂੰ ਹਾਲੇ ਆਪਾਂ ਨੇ ਸਾਫ਼ ਸੂਫ ਕਰਨਾ ਗਾ, ਮਤਲਬ ਇਹਨੂੰ ਸ਼ੋਧਨ ਕਰਨਾ ਇਹਦਾ, ਉਦੋਂ ਬਾਅਦ ਇਹਨੂੰ ਆਪਾਂ ਨੇ ਇਹਦੀ ਭਸਮ ਤਿਆਰ ਕਰਨੀ ਹੈ। ਦੂਸਰਾ ਇਹ ਸ਼ੀਤਵੀਰਯ, ਸ਼ੀਤਲ ਮਤਲਬ ਠੰਡਾ ਗਾ। ਸ਼ੋਧਨ ਦੇ ਜਿਹੜੇ ਇਹਦੇ ਪ੍ਰਕਾਰ ਆ ਉਹ ਗ੍ਰੰਥਾਂ ਦੇ ਵਿੱਚ ਵਰਣਨ ਹੈਗਾ ਗਾ ਕਿ ਨਿੰਬੂ ਦਾ ਰਸ, ਗੋਮੂਤਰ ਅਤੇ ਜੌਂ ਖਾਰ ਦੇ ਵਿੱਚ ਇਹਦਾ ਦੋਲਾ ਯੰਤਰ ਕਰਨਾ 6-6 ਘੰਟੇ 3 ਦਿਨ, ਫਿਰ ਜਾ ਕੇ ਇਹਦਾ ਸ਼ੋਧਨ ਹੁੰਦਾ। ਉਸ ਤੋਂ ਬਾਅਦ ਇਹਦੀ ਜਿਹੜੀ ਭਸਮ ਤਿਆਰ ਹੋਣੀ ਹੈ ਉਹ ਇਹ ਹੈ ਕਿ ਸਮਭਾਗ ਇਹਦੇ ਜਿੰਨਾ ਇਹਦਾ ਵਜਨ ਹੋਊਗਾ ਓਨਾ ਗੰਧਕ ਪਾ ਕੇ ਇਹਨੂੰ ਗਜ ਪੁੱਟ ਦੀਆਂ ਅੱਗਾਂ ਦੇਣੀਆਂ ਨੇ। ਅਤੇ ਬਾਕੀ ਆਪਾਂ ਜਿਵੇਂ ਜਿਵੇਂ ਗਾਹਾਂ ਦੀ ਪ੍ਰੋਸੈਸ ਹੋਊਗੀ ਤੁਹਾਨੂੰ ਦਿਖਾਵਾਂਗੇ, ਪਰ ਮੈਂ ਮੇਨ ਇਹਦੇ ਸਾਇੰਟੀਫਿਕ ਕਾਰਨਾਂ ਦੀ ਗੱਲ ਕਰੂੰਗਾ। ਇਹਨੂੰ ਜੋਤਿਸ਼ ਦੇ ਵਿੱਚ ਜਿਹੜੇ ਪੰਡਤ ਲੋਕ ਨੇ ਉਹ ਇਹ ਚੀਜ਼ ਬਾਰੇ ਛੇਤੀ ਕਦੇ ਨਹੀਂ ਗਾਈਡ ਕਰਦੇ, ਲੇਕਿਨ ਜੇ ਆਪਾਂ ਇਹਦੇ 'ਤੇ ਸਰਚ ਕਰੀਏ, ਇਹਦੇ 'ਤੇ ਇੱਕ ਚੀਜ਼ ਆਉਂਦੀ ਹੈ ਕਿ ਰਾਹੂ, ਕੇਤੂ ਅਤੇ ਸ਼ਨੀ ਤਿੰਨਾਂ ਗ੍ਰਹਿਾਂ ਦੇ ਉੱਤੇ ਇਕੱਲਾ ਹੀ ਪੱਥਰ ਕੰਮ ਕਰ ਦਿੰਦਾ। ਜਿਵੇਂ ਲੋਕ ਗੋਮੇਧ, ਲਹਿਸੁਣੀਆਂ ਜਾਂ ਨੀਲਮ ਵਗੈਰਾ, ਇੱਕ ਤਾਂ ਪਹਿਲੀ ਗੱਲ ਉਹ ਨਗ ਬਹੁਤ ਕੋਸਟਲੀ ਹੁੰਦੇ ਨੇ, ਉਹ ਜੇ ਆਪਾਂ ਨੂੰ ਆਯੁਰਵੇਦ ਦੇ ਵਿੱਚ ਵੀ ਉਹਨਾਂ ਦੀ ਕੋਈ ਭਸਮ ਪਿਸ਼ਟੀ ਬਣਾਉਣੀ ਪੈਂਦੀ ਹੈ, ਉਹ ਬਹੁਤ ਕੋਸਟਲੀ ਪੈਂਦੀ ਨੇ, ਲੇਕਿਨ ਉਹਨਾਂ ਤਿੰਨਾਂ ਦੇ ਗੁਣ ਇਹਦੇ 'ਚ ਸਮਾਹਿਤ ਨੇ।
ਅਤੇ ਜੇ ਮਾਡਰਨ ਰੇਕੀ ਬਾਰੇ ਗੱਲ ਕਰੀਏ ਤਾਂ ਉਹਦੇ ਰੇਕੀ ਦੇ ਵਿੱਚ ਵੀ ਇਹ ਕ੍ਰਿਸਟਲ ਦੇ ਤੌਰ 'ਤੇ ਯੂਜ਼ ਹੁੰਦਾ ਗਾ। ਇਹਨੂੰ ਕਿਹਾ ਜਾਂਦਾ ਕਿ ਇਹਦੇ ਨਾਲ ਨੈਗੇਟਿਵਿਟੀ ਹੈ ਜਿਹੜੀ ਉਹ ਬਿਲਕੁਲ ਇਨਸਾਨ ਤੋਂ ਦੂਰ ਰਹਿੰਦੀ ਹੈ ਅਤੇ ਪੋਜ਼ੀਟਿਵਿਟੀ ਇਨਸਾਨ ਦੇ ਕੋਲ ਇਹ ਖਿੱਚਦਾ ਗਾ, ਕਿਉਂਕਿ ਇਹ ਥਰਡ ਆਈ ਮਤਲਬ ਜਿਹੜਾ ਆਪਣਾ ਆਗਿਆ ਚੱਕਰ ਹੁੰਦਾ ਹੈ, ਕੁਛ ਜਿਹੜੇ ਲੋਕ ਇਹ ਬਾਰੇ ਸਟੱਡੀ ਕਰ ਚੁੱਕੇ ਹੋਣਗੇ ਉਹ ਜਾਣਦੇ ਨੇ, ਜਾਂ ਆਪਾਂ ਬਾਹਲੀ ਦੇਸੀ ਭਾਸ਼ਾ 'ਚ ਕਹਿ ਲਈਏ ਵੀ ਤੀਜੀ ਅੱਖ ਹੈ ਜਿਹੜੀ ਇਨਸਾਨ ਦੀ, ਉਹਦੇ 'ਤੇ ਕੰਮ ਕਰਦਾ। ਅਤੇ ਜਿੱਥੇ ਤੱਕ ਹੁਣ ਤੱਕ ਮੈਂ ਮਤਲਬ ਸਰਚ ਕਰੀ ਇਹ ਚੀਜ਼ ਬਾਰੇ, ਮੈਨੂੰ ਇਹ ਬੈਸਟ ਮੈਡੀਸਨ ਲੱਗੀ ਹੈ। ਬਾਕੀ ਆਪਾਂ ਹੁਣ ਇਹਦਾ ਬਣਾਵਾਂਗੇ ਅਤੇ ਵਰਤੋਂ ਕਰਾਂਗੇ, ਫਿਰ ਤੁਹਾਡੇ ਸਾਹਮਣੇ ਰਿਜ਼ਲਟ ਆਪਣੇ ਆਪ ਆ ਹੀ ਜਾਣਗੇ। ਮੇਰੇ ਬਹੁਤ ਜ਼ਿਆਦਾ ਫੋਨ ਕਾਲਸ ਆਉਂਦੀਆਂ ਸੀ ਇਹ ਟੈਂਸ਼ਨ ਸਟ੍ਰੈਸ ਬਾਰੇ, ਅਤੇ ਮੈਂ ਇਸੇ ਲਈ ਇਹ ਚੀਜ਼ ਲੈ ਕੇ ਹਾਜ਼ਰ ਹੋਇਆ ਵੀ ਚਲੋ ਕਿਸੇ ਭਾਈਬੰਦ ਦਾ ਭਲਾ ਹੋਵੇ। ਅਤੇ ਬਾਕੀ ਆਪਾਂ ਹੁਣ ਇਹਦੀ ਭਸਮ ਤਿਆਰ ਕਰਨ ਲੱਗੇ ਹਾਂ, ਫਿਰ ਜਿਵੇਂ ਜਿਵੇਂ ਅੱਗੇ ਹੋਊਗਾ ਅਤੇ ਮੈਂ ਤੁਹਾਨੂੰ ਦੱਸ ਦਾਂਗਾ। ਲੇਕਿਨ ਇਹ ਮੇਨ ਹੈਗਾ ਟੈਂਸ਼ਨ ਅਤੇ ਸਟ੍ਰੈਸ ਵਾਸਤੇ। ਅਤੇ ਸਭ ਵੀਰਾਂ ਨੂੰ ਬੇਨਤੀ ਹੈ ਜਿਹੜੇ ਚੈਨਲ ਨਾਲ ਜੁੜੇ ਹੋਏ ਨੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਆਪਣੇ ਨਾਲ ਸਬਸਕ੍ਰਾਈਬਰ ਹੋਰ ਜੁੜ ਸਕਣ, ਅਤੇ ਵੀਡੀਓ ਬਣਾਉਣ ਦਾ ਵੀ ਤਾਂ ਹੀ ਫਾਇਦਾ ਹੁੰਦਾ ਜੇ ਵੱਧ ਤੋਂ ਵੱਧ ਲੋਕਾਂ ਕੋਲ ਜਾਣਕਾਰੀ ਪਹੁੰਚ ਸਕੇ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਪਰਮਾਤਮਾ ਕਿਰਪਾ ਕਰਨ।